ਲੋਕ ਸਭਾ ਚੋਣਾਂ ਦਾ ਪ੍ਰਚਾਰ ਤਮਾਮ ਸਿਆਸੀ ਪਾਰਟੀਆਂ ਧਰਾਤਲ ਤੇ ਕਰ ਰਹੀਆਂ ਨੇ, ਲੇਕਿਨ ਇਸ ਦੇ ਠੀਕ ਵਿਚਾਲੇ ਲੋਕ ਸਭਾ ਹਲਕਾ ਲੁਧਿਆਣਾ ਦੀ ਗੱਲ ਕਰੀਏ, ਰਵਨੀਤ ਬਿੱਟੂ, ਹਾਲਾਂਕਿ ਉਹਨਾਂ ਨੇ 2 ਦਿਨ ਪਹਿਲਾਂ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ ਕਾਫੀ, ਉਹਨਾਂ ਨੇ ਕਿਹਾ ਕਿ ਮੈਨੂੰ ਪੰਜਾਬ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਨਾਮ ਲਿਆ ਕਿ ਮੈਨੂੰ ਬੇਘਰ ਕੀਤਾ ਗਿਆ। ਉਹਨਾਂ ਦਾ ਦਾਅਵਾ ਹੈ, ਵਿਰੋਧੀਆਂ ਦਾ ਦਾਅਵਾ ਹੈ ਕਿ ਪਿਛਲੇ 8 ਸਾਲ ਦਾ ਟੈਕਸ ਨਹੀਂ ਦਿੱਤਾ ਗਿਆ, ਲੇਕਿਨ ਪੂਰੀ ਕੀ ਇਸ ਦੇ ਪਿੱਛੇ ਕੋਈ ਪੜਤਾਲ ਹੈ, ਜਾਣਕਾਰੀ ਲੈਣੀ ਹੈ। ਬਿੱਟੂ ਜੀ, ਜਿਸ ਤਰੀਕੇ ਤੁਸੀਂ ਤਾਂ ਕਹਿ ਰਹੇ ਹੋ ਕਿ ਸਾਰੇ ਇਲਜ਼ਾਮ ਜਿਹੜੇ ਨੇ ਮੇਰੇ ਤੇ ਲਗਾਏ ਜਾ ਰਹੇ ਨੇ, ਐਨਓਸੀ ਜਿਹੜੀ ਪਿਛਲੇ ਸਾਲਾਂ 'ਚ ਵੀ ਮੈਂ ਲੈਂਦਾ ਰਿਹਾ, ਪਿਛਲੇ ਇਲੈਕਸ਼ਨਸ ਵੀ ਮੈਂ ਲੈਂਦਾ ਰਿਹਾ, ਲੇਕਿਨ ਇਸ ਵਾਰ ਫਿਰ ਐਨਓਸੀ 'ਚ ਕਿਉਂ ਪ੍ਰੋਬਲਮ?
ਇਹ ਦੇਖੋ, ਗੱਲ ਇਹ ਆ ਵੀ ਤੁਸੀਂ ਵੀ ਮੀਡੀਆ ਆਏ, ਤੁਸੀਂ ਜ਼ਰੂਰ ਇਹ ਵੈਰੀਫਾਈ ਕਰੋ ਗੱਲ ਨੂੰ ਬਈ ਇਹਦੇ ਵਿੱਚ ਅਸਲੀ ਕਾਰਨ ਕੀ ਆ। ਜਿਹੜਾ ਇਹ ਘਰ ਹੁੰਦੇ ਆ, ਇਹ Z+ protectee ਨੂੰ ਮਿਲਦੇ ਆ, ਜਿਹੜਾ ਸਿਕਿਉਰਿਟੀ ਵੀ ਉਹ ਇਸ ਤਰੀਕੇ ਨਾਲ ਬਣਾਏ ਹੁੰਦੇ ਆ ਜਿਹੜੀ ਸੁਰੱਖਿਅਤ ਹੋਣ। ਆਮ ਜੇ ਕਿਤੇ ਜਾਵਾਂਗੇ, ਜੇ 100 ਬੰਦਾ ਰਹੂਗਾ ਤੇ ਮੁਹੱਲੇ 'ਚ ਵੀ ਪ੍ਰੋਬਲਮ ਆਉਂਦੀਆਂ ਤੇ ਉਹ ਸਿਕਿਉਰਿਟੀ ਰਿਲੇਟਡ ਘਰ ਬਣੇ ਨਹੀਂ ਹੁੰਦੇ। ਇਹ ਮੈਂ ਇੱਥੇ 2016 ਦਾ ਰਹਿ ਰਿਹਾ ਤੇ 2016 ਦਾ ਹਰ ਵਾਰ ਜਿਹੜੇ ਬਿਜਲੀ ਪਾਣੀ ਦੇ ਬਿੱਲ ਨੇ, ਉਹ ਲਗਾਤਾਰ ਮਹੀਨੇ ਮਹੀਨੇ ਭਰੇ ਜਾ ਰਹੇ ਆ। ਤੇ ਜਦੋਂ 2017 ਚ ਮੈਂ ਇਲੈਕਸ਼ਨ ਲੜੀ, ਉਦੋਂ ਵੀ ਐਨਓਸੀ ਮਿਲੀ। ਜਦੋਂ 2019 ਚ ਮੈਂ ਇਲੈਕਸ਼ਨ ਲੜੀ, ਉਦੋਂ ਵੀ ਐਨਓਸੀ ਮਿਲੀ। ਤੇ ਹੁਣ ਅਚਾਨਕ ਜੇ ਕੋਈ ਗੱਲ, ਮੈਂ ਸਮਝਦਾ ਵੀ ਤੁਸੀਂ ਸਪੋਜ਼ ਕਰੋ ਵੀ ਕੋਈ ਗੱਲ ਸੀਗੀ ਮੰਨ ਲਓ, ਤੇ ਉਹ ਮਹੀਨਾ ਪਹਿਲਾਂ ਕਿਉਂ ਨਹੀਂ ਹੋਈ, 2 ਮਹੀਨੇ ਪਹਿਲਾਂ ਕਿਉਂ ਨਹੀਂ ਹੋਈ, 6 ਮਹੀਨੇ ਕਿਉਂ ਪਹਿਲਾਂ ਹੋਈ, ਕਿਉਂ ਨਾ ਹੋਈ, ਸਾਲ ਪਹਿਲਾਂ ਕਿਉਂ ਨਾ ਹੋਈ, 2 ਸਾਲ ਪਹਿਲਾਂ ਕਿਉਂ ਨਾ ਹੋਈ? ਜਿੱਦਣ ਨੋਮੀਨੇਸ਼ਨ ਕਰਨੇ ਸੀ, ਉਦੋਂ 12 ਵਜੇ ਹੀ ਕਿਉਂ ਈਮੇਲ ਆਉਂਦੀ ਆ ਵੀ ਤੁਹਾਡਾ 2 ਕਰੋੜ ਰੁਪਈਆ ਰਹਿੰਦਾ ਹੈ ਜੀ, ਅਸੀਂ ਤੁਹਾਨੂੰ 1 ਲੱਖ ਮਹੀਨੇ ਦਾ ਕਿਰਾਇਆ ਤੇ ਉਦੋਂ ਡਬਲ ਕਰਕੇ 2 ਲੱਖ, 2 ਲੱਖ ਰੁਪਈਆ ਮੈਨੂੰ ਦੱਸੋ ਕਿਹੜੇ ਘਰ ਦਾ ਕਿਰਾਇਆ ਹੁੰਦਾ? ਉਦੋਂ ਬਾਅਦ ਚਲੋ 2 ਕਰੋੜ ਵੀ ਦੇਤਾ ਤੇ ਫੇਰ ਕਹਿੰਦੇ 2 ਕਰੋੜ ਦੇਣ ਤੋਂ ਬਾਅਦ
ਪਰ ਜੇ ਪੈਂਡਿੰਗ ਨਹੀਂ ਸੀ, ਅਗਰ ਪੈਂਡਿੰਗ ਨਹੀਂ ਸੀ, ਤੁਸੀਂ ਕਹਿ ਰਹੇ ਹੋ ਕਿ ਸਮੇਂ-ਸਮੇਂ ਤੇ ਦਿੰਦੇ ਰਹੇ ਹੋ, ਤਾਂ ਫਿਰ ਤੁਸੀਂ ਪੇ ਕਿਉਂ?
ਇਹ ਕਿਉਂ? ਕਿਉਂਕਿ ਨੋਮੀਨੇਸ਼ਨ ਕਰਨੀ ਸੀ ਉਸ ਮੌਕੇ, ਨੋਮੀਨੇਸ਼ਨ ਨਹੀਂ ਕਰ ਸਕਦੇ ਸੀ।
ਤੁਹਾਨੂੰ ਲੱਗਦਾ ਕਿ ਨੋਮੀਨੇਸ਼ਨ ਰੋਕਣ ਵਾਸਤੇ ਇਹ ਸਭ?
ਬਿਲਕੁਲ ਨੋਮੀਨੇਸ਼ਨ ਰੋਕਣ। ਉਦੋਂ ਬਾਅਦ ਇਹ ਵੀ ਕਿਹਾ, 2 ਕਰੋੜ ਲੈ ਕੇ ਇਹ ਕਿਹਾ ਵੀ ਜੇ ਘਰ 'ਚ ਪੈਰ ਰੱਖੋਗੇ ਤੇ ਤੁਹਾਡੇ ਕਾਗਜ਼ ਜਿਹੜੇ ਉਹ ਰੱਦ ਹੋ ਜਾਣਗੇ। ਵੀ ਬੱਚੇ ਆਏ ਹੋਏ ਸੀ, ਛੋਟਾ ਮੇਰਾ 15 ਸਾਲ ਦਾ ਬੇਟਾ ਏ, ਸਿਸਟਰ ਮੇਰੇ ਆਏ ਹੋਏ ਸੀ, ਉਹਨਾਂ ਦੀ ਬੇਟੀ ਸੀ, ਚੱਕ ਚੱਕ ਸਮਾਨ ਬਾਹਰ ਸਿੱਟਿਆ ਏ। ਤੇ ਇਸ ਤਰੀਕੇ ਨਾਲ ਕਮਰੇ ਵੀ ਜੇ ਤੁਸੀਂ ਖਾਲੀ ਨਹੀਂ ਕਰਦੇ ਤਾਂ ਤੁਹਾਡੇ ਕਾਗਜ਼ ਕੈਂਸਲ ਕਰਾਂਗੇ। ਬੱਚੇ ਇਸ ਪੈਨਿਕ 'ਚ, ਘਬਰਾਹਟ 'ਚ ਵੀ ਇਹ ਸਾਡੇ ਨਾਲ ਹੋ ਕੀ ਰਿਹਾ, ਇਹ ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਹੋ ਕੀ ਰਿਹਾ। ਤੇ ਕੋਈ ਗੱਲ ਨਹੀਂ, ਇਹ ਦਿਨ ਯਾਦ ਰੱਖੇ ਭਗਵੰਤ ਮਾਨ, ਇੱਕ ਦਿਨ ਇਹੀ ਹਾਲਾਤ ਜਿਹੜੇ ਭਗਵੰਤ ਮਾਨ ਦੇ ਹੋਣਗੇ। ਜਿਸ ਤਰੀਕੇ ਨਾਲ ਮੇਰੀ ਜੱਦੀ ਜਾਇਦਾਦ ਜਿਹੜੇ ਮੇਰੇ ਦਾਦਾ ਜੀ ਤੋਂ ਮੇਰੇ ਪਿਤਾ ਜੀ ਨੂੰ ਮਿਲੂ, ਮੇਰੇ ਪਿਤਾ ਜੀ ਤਾਂ ਮੈਂ 10 ਸਾਲ ਦਾ ਹੀ ਜਦ ਡੈਥ ਹੋ ਗਈ, ਉਦੋਂ ਬਾਅਦ ਮੈਂ ਆਪਣੇ ਬੇਟੇ ਨੂੰ ਜਿਹੜੀ ਜ਼ਮੀਨ ਦੇਣੀ ਸੀ, ਮੌਕੇ ਤੇ ਹੀ ਮੈਨੂੰ ਉਹ ਸਾਰੀ ਗਹਿਣੇ ਕਰਕੇ ਉੱਤੇ ਪੈਸੇ ਲੈਣੇ ਪਏ। ਜ਼ਮੀਨ ਇਹਦੇ ਕਾਰਨ ਜਿਹੜੀ ਆ ਮੇਰੀ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਜ਼ਰੂਰ ਇਹਦਾ ਹਿਸਾਬ ਕਰਨਾ। ਜ਼ਮੀਨ ਕੋਠੀ ਦੀ ਕੋਈ ਗੱਲ ਨਹੀਂ, ਕੋਠੀ ਘਰ ਤਾਂ ਇਸ ਕਰਕੇ ਨੇ ਸੁਰੱਖ ਇਹਨੇ ਸਿੱਧੂ ਮੂਸੇ ਵਾਲੇ ਵਾਂਗੂ ਬਈ ਇਹ ਸਿਕਿਉਰਿਟੀ ਕਵਰ ਹਟੇਗਾ ਤੇ ਕੋਈ ਨਾ ਕੋਈ ਇਨਸੀਡੈਂਸ ਹੋਏਗਾ, ਉਹ ਚੀਜ਼ ਕਰਾਉਣ ਨੂੰ ਹਜੇ ਵੀ ਹੋ ਸਕਦਾ ਹੈ। ਮੈਂ ਤਾਂ ਇਸ ਵੇਲੇ ਬੀਜੇਪੀ ਦਫ਼ਤਰ ਰਹਿ ਰਿਹਾ ਹਾਂ।
ਸੋ ਇਸ ਵਕਤ ਸਾਡੇ ਨਾਲ ਮੌਜੂਦ ਸਨ ਰਵਨੀਤ ਬਿੱਟੂ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਭਾਜਪਾ ਤੋਂ ਚੋਣਾਂ ਲੜ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕਾਂਗਰਸ ਤੋਂ ਐਮਪੀ ਰਹੇ ਨੇ, ਲੇਕਿਨ ਫਿਲਹਾਲ ਕਿਉਂਕਿ ਸੀਨ ਜਿਹੜਾ ਪ੍ਰੋਪਰ ਪੰਜਾਬ ਦੇ ਵਿੱਚ ਚੇਂਜ ਹੋ ਚੁੱਕਾ, ਜਿਹੜੇ ਵੱਡੇ ਚਿਹਰੇ ਸੀ ਪਾਰਟੀਆਂ ਦੇ, ਉਹਨਾਂ ਨੇ ਪਾਰਟੀਆਂ ਬਦਲੀਆਂ, ਪਾਰਟੀਆਂ ਨੇ ਚਿਹਰੇ ਹੋਰ ਪਾਸਿਓਂ ਲੈ ਕੇ ਆਂਦੇ, ਲੇਕਿਨ ਅਖੀਰ ਦੇ ਵਿੱਚ ਹੁਣ 4 ਜੂਨ ਨੂੰ ਦੇਖਣਾ ਹੋਏਗਾ ਪੰਜਾਬ ਦੇ ਲੋਕ ਜਿਹੜੇ ਨੇ ਇਹਨਾਂ ਬਦਲੇ ਹੋਏ ਚਿਹਰਿਆਂ ਨੂੰ ਕਿੰਨਾ ਕੁ ਮਕਬੂਲ ਕਰਦੇ ਨੇ। ਵੀਡੀਓ ਜਰਨਲਿਸਟ ਗੁਰੀ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, Ludhiana.